ਉਹ ਆ ਗਿਆ ਭੱਜਿਆ ਹੋਇਆ, ਉਹ ਆ ਗਿਆ ਭੱਜਿਆ ਹੋਇਆ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਦੀ ਬਿੱਟੂ ਭੱਜ ਗਿਆ।
ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਭੱਜ ਕੇ ਆਪਣੀ ਗੱਡੀ ਦੇ ਵਿੱਚ ਬੈਠਦੇ ਹੋਏ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਕਿ ਕਿਸਾਨਾਂ ਦੇ ਵਿਰੋਧ ਦੇ ਡਰ ਤੋਂ ਰਵਨੀਤ ਬਿੱਟੂ ਦੇ ਵੱਲੋਂ ਆਪਣਾ ਪ੍ਰੋਗਰਾਮ ਰੱਦ ਕਰਨਾ ਪਿਆ। ਰਵਨੀਤ ਬਿੱਟੂ ਭੱਜ ਕੇ ਆਪਣੀ ਗੱਡੀ ਦੇ ਵਿੱਚ ਬੈਠੇ ਤੇ ਕਾਫਲਾ ਲੈ ਕੇ ਉੱਥੋਂ ਨਿਕਲ ਗਏ। ਦੱਸ ਦਈਏ ਕਿ ਲੁਧਿਆਣਾ ਦੇ ਲਾਡੋਵਾਲ ਨੇੜੇ ਇੱਕ ਪਿੰਡ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਵੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਉਹ ਆ ਗਿਆ ਭੱਜਿਆ ਹੋਇਆ, ਉਹ ਭੱਜ ਗਏ। ਇਹ ਉਹ ਜਾ ਰਹੇ, ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀ, ਭੱਜ ਗਏ ਓਏ। ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਦੀ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ, ਉਹ ਭੱਜ ਗਏ। ਇਹ ਉਹ ਜਾ ਰਹੇ, ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀ, ਭੱਜ ਗਏ ਓਏ। ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਦੀ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ, ਉਹ ਭੱਜ ਗਏ। ਇਹ ਉਹ ਜਾ ਰਹੇ, ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀ, ਭੱਜ ਗਏ ਓਏ। ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਦੀ ਬਿੱਟੂ ਭੱਜ ਗਿਆ।
ਤਸਵੀਰਾਂ ਵੇਖ ਸਕਦੇ ਹੋ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਰਵਨੀਤ ਬਿੱਟੂ ਪ੍ਰਚਾਰ ਕਰਨ ਲਈ ਆਏ ਸੀ, ਪਰ ਜਿਵੇਂ ਹੀ ਕਿਸਾਨਾਂ ਨੂੰ ਇਸ ਦੀ ਭਿਣਕ ਲੱਗਦੀ ਹੈ ਤਾਂ ਕਿਸਾਨ ਵੀ ਉੱਥੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਰਵਨੀਤ ਬਿੱਟੂ ਦੇ ਵੱਲੋਂ ਆਪਣਾ ਪ੍ਰੋਗਰਾਮ ਰੱਦ ਕਰ ਦਿੱਤਾ ਜਾਂਦਾ ਹੈ। ਜਿਉਂ ਦਾ ਤਿਉਂ ਹੀ ਟੈਂਟ ਲੱਗਿਆ ਰਹਿ ਜਾਂਦਾ ਹੈ, ਜਿਸ ਤੋਂ ਬਾਅਦ ਰਵਨੀਤ ਬਿੱਟੂ ਪ੍ਰੋਗਰਾਮ ਰੱਦ ਕਰਕੇ ਉੱਥੋਂ ਚਲੇ ਜਾਂਦੇ ਨੇ ਤੇ ਉਹਨਾਂ ਦੀ ਇਹ ਵੀਡੀਓ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਭੱਜ ਕੇ ਆਪਣੀ ਗੱਡੀ ਦੇ ਵਿੱਚ ਬੈਠਦੇ ਹੋਏ ਨਜ਼ਰ ਆ ਰਹੇ ਨੇ। ਦੱਸਦੀ ਕਿ ਰਵਨੀਤ ਬਿੱਟੂ ਭਾਜਪਾ ਦੇ ਵੱਲੋਂ ਲੁਧਿਆਣਾ ਤੋਂ ਲੋਕ ਸਭਾ ਚੋਣਾਂ ਲੜ ਰਹੇ ਨੇ। Bureau report, Punjabi Lok channel.